ਕਰੀ ਕਿਰਪਾ ਕਿਰਪਾਲੇ, ਕਰੀ ਕਿਰਪਾ ਕਿਰਪਾਲੇ। ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ।
20 ਨਵੰਬਰ ਦਿਨ ਹੈਗਾ ਜੀ ਅੱਜ ਵੀਰਵਾਰ ਤੇ ਸਾਲ 2025। ਤੇ ਇਸ ਟਾਈਮ ਆਪਾਂ ਪਿੰਡਾਂ ਦੇ ਵਾਲੇ ਰਾਹ ਤੇ ਚੜ੍ਹੇ ਹੋਏ ਹਾਂ ਜੀ। ਪਰਲੇ ਪਾਸੇ ਨੈਸ਼ਨਲ ਹਾਈਵੇ ਰੋਡ ਸੀਗਾ, ਉਹੀ 66 ਰੋਡ, ਤੇ ਉਧਰੋਂ ਆਪਾਂ ਕੱਟ ਮਾਰ ਕੇ ਇੱਧਰ ਆ ਗਏ ਹਾਂ ਜੀ, ਕਿਉਂਕਿ ਇਹ ਵੀ ਰਾਹ ਜਾਂਦਾ ਹੈਗਾ। ਇਹ ਰਾਹ ਪਿੰਡਾਂ ਵਿੱਚ ਦੀ ਹੋ ਕੇ ਜਾਊਗਾ ਤੇ ਪਿੰਡਾਂ ਦਾ ਮਾਹੌਲ ਦੇਖਦੇ ਜਾਵਾਂਗੇ, ਜਿਹੜਾ ਪਿੰਡਾਂ ਦਾ ਮਾਹੌਲ ਸੋਹਣਾ ਹੁੰਦਾ ਹੈਗਾ। ਰੋਡ ਦੇ ਉੱਪਰ ਤਾਂ ਕੁਝ ਨਹੀਂ ਆਉਂਦਾ, ਨਾ ਹੀ ਕੋਈ ਪੈਟਰੋਲ ਪੰਪ ਆਉਂਦਾ ਹੈਗਾ। ਇਦਾਂ ਦਾ ਰੋਡ ਆ ਜੀ ਉਹ। ਤੇ ਆ ਵਧੀਆ ਆਸੇ-ਪਾਸੇ ਦੀ ਜਿਹੜਾ ਚਹਿਲ ਪਹਿਲ ਹੋ ਗਈ ਇਸ ਰੋਡ ਦੇ ਉੱਪਰ। ਤੇ ਅੱਜ ਆਪਾਂ ਥੋੜਾ ਜਿਹਾ ਲੇਟ ਪੱਟਿਆ ਜੀ ਆਪਣਾ ਤੰਬੂ, ਕਿਉਂਕਿ ਆਸੇ-ਪਾਸੇ ਕੋਈ ਛੇੜਨ ਵਾਲਾ ਆਪਾਂ ਨੂੰ ਹੈ ਨਹੀਂ ਸੀਗਾ, ਕੋਈ ਉਠਾਉਣ ਵਾਲਾ ਹੈ ਨਹੀਂ ਸੀਗਾ। ਰਾਤ ਪੁੱਛ ਕੇ ਸੁੱਤੇ ਸੀਗੇ, ਭਾਈ ਸਵੇਰੇ ਸਾਨੂੰ ਉਠਾਇਓ ਨਾ, ਮਰਜ਼ੀ ਨਾਲ ਹੀ ਉੱਠਾਂਗੇ। ਤੇ ਆਪਾਂ ਨੂੰ ਕਿਸੇ ਨੇ ਬੁਲਾਇਆ ਨਹੀਂ ਉੱਥੇ। ਵਧੀਆ ਜਿਹੜੀ ਠੰਡੀ ਠੰਡੀ ਰੇਤ ਸੀਗੀ, ਵਧੀਆ ਨੀਂਦ ਆਈ ਸੀ ਰਾਤ। ਤੇ ਹੁਣ ਨਿਕਲ ਪਏ ਆਪਣੇ ਸਫ਼ਰਾਂ ਵੱਲ ਨੂੰ ਜੀ। ਅੱਗੇ ਇੱਕ ਵਾਸਕੋ ਸ਼ਹਿਰ ਆਊਗਾ ਜੀ Goa ਦਾ, ਤੇ ਜਿਹਦੇ ਵਿੱਚ ਆਪਣਾ ਇੱਕ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਚੱਲਾਂਗੇ ਜੀ, ਦਰਸ਼ਨ ਕਰਾਂਗੇ ਤੇ ਨਾਲੇ ਦਰਸ਼ਨ ਤੁਹਾਨੂੰ ਵੀ ਕਰਾਵਾਂਗੇ। ਤੇ ਉਸ ਤੋਂ ਪਹਿਲਾਂ ਜੋ ਕੁਝ ਰਾਹ ਦੇ ਵਿੱਚ ਆਉਂਦਾ ਰਿਹਾ ਤੇ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝਾ ਕਰਦੇ ਜਾਵਾਂਗੇ। ਗੁਰਦੁਆਰਾ ਸਾਹਿਬ ਦੀ ਆਪਣੇ ਤੋਂ ਦੂਰੀ ਹੈਗੀ ਹੈ ਜੀ 30 ਕਿਲੋਮੀਟਰ। ਲੋਕੇਸ਼ਨ ਲਾਈ ਹੋਈ ਆ ਤੇ ਆਪਣੇ ਜਿਹੜੇ ਚੌਧਰੀ ਸਾਹਿਬ ਤੇ ਕੋਚ ਸਾਹਿਬ ਆ ਮੂਹਰੇ ਆ, ਉਹਨਾਂ ਨੇ ਲੋਕੇਸ਼ਨ ਲਾਈ ਹੋਈ ਆ, ਆਪਾਂ ਪਿੱਛੇ ਪਿੱਛੇ। ਇੱਧਰ ਵੀ ਬੁਲਾ ਦਿਆ ਅੱਜ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਚੱਲਦੇ ਆ ਜੀ, ਠੀਕ ਹੈ ਜੀ, ਵਧੀਆ। ਵਾਸਕੋ ਦਾ ਗਾਮਾ ਜਿਹੜਾ ਉਹ ਸ਼ਹਿਰ ਚ ਜਾਂਦੇ ਆਪਾਂ ਵਾਸਕੋ।
ਵਾਸਕੋ।
ਗੁਰਦੁਆਰਾ ਸਾਹਿਬ ਵੀ ਜਾਵਾਂਗੇ।
ਅੱਛਾ, ਤੇ ਨਹਾ ਲਿਆ ਬੀਚ ਤੇ?
ਬੀਚ ਤੇ ਨਹਾ ਲਏ।
ਠੀਕ।
20 ਰੁਪਏ ਵੀ ਲੈਤੇ ਆ ਨਹਾਉਣ ਦੇ।
ਉਹ ਤਾਂ ਫਿਰ ਬਾਅਦ ਚ ਬਈ ਨਹਾਉਣਾ ਹੀ ਪੈਂਦਾ ਹਨਾ। ਤੇ ਪਹਿਲਾਂ ਸਮੁੰਦਰ ਦੇ ਵਿੱਚ ਨਹਾਏ ਆ, ਉਸ ਤੋਂ ਬਾਅਦ ਉੱਥੇ ਬਾਥਰੂਮ ਬਣੇ ਹੋਏ ਸੀ, ਕਹਿੰਦਾ ਭਾਈ ਇੱਥੇ 30 ਰੁਪਏ ਲੱਗਣਗੇ ਨਹਾਉਣ ਦੇ। ਉਹ 30 ਰੁਪਏ ਵੀ ਦੇ ਕੇ ਆਏ ਆ ਨਹਾਉਣ ਦੇ ਜੀ। ਸਮੁੰਦਰੀ ਪਾਣੀ ਖਾਰਾ ਹੁੰਦਾ ਗਾ। ਗੱਡੀ ਦਾ ਰੰਗ ਹੀ ਬੜਾ ਸੋਹਣਾ ਸੀਗਾ।
ਸਾਹਮਣੇ ਉਹੀ ਰੋਡ ਆ ਗਿਆ ਜੀ, ਨੈਸ਼ਨਲ ਹਾਈਵੇ 66 ਰੋਡ, ਜਿਹਦੇ ਤੇ ਆਪਾਂ ਮਹਾਰਾਸ਼ਟਰ ਤੱਕ ਐਂ ਜਾਣਾਗਾ। ਸਾਹਮਣੇ ਰੋਡ ਤੇ ਚੜ੍ਹੇ ਸੀਗੇ ਜੀ ਨੈਸ਼ਨਲ ਹਾਈਵੇ 66 ਤੇ। ਇੱਥੇ ਜਾ ਕੇ ਇੱਕ ਚੁਰਸਤਾ ਜਿਹਾ ਪੜਦਾ, ਜਿਹੜੇ ਚਾਰੇ ਪਾਸੇ ਰਾਹ ਜਾਂਦੇ ਆ। ਉਹ ਪਰਲੇ ਪਾਸੇ ਵੀ ਜਾਂਦਾਗਾ ਤੇ ਇਧਰਲੇ ਪਾਸੇ ਜਿਹੜਾ ਸਾਹਮਣੇ ਸਿੱਧਾ ਰੋਡ ਜਾਂਦਾਗਾ, ਇਹ ਜਾਂਦਾਗਾ ਜੀ ਪਾਂਜੀ ਨੂੰ। ਤੇ ਪਾਂਜੀ ਵੀ ਆਪਾਂ ਜਾਵਾਂਗੇ। ਤੇ ਪਹਿਲਾਂ ਆਪਾਂ ਜਾਣਾ ਸੀਗਾ ਜੀ ਵਾਸਕੋ। ਵਾਸਕੋ ਇੱਧਰ ਰਹਿ ਗਿਆ ਜੀ, ਸਾਈਡ ਜੇ ਤੇ ਰਹਿ ਜਾਂਦਾਗਾ। ਤੇ ਪਾਂਜੀ ਨੂੰ ਸਿੱਧਾ ਰੋਡ ਜਾਂਦਾਗਾ। ਤੇ ਪਾਂਜੀ ਇੱਥੋਂ Goa ਦੀ ਰਾਜਧਾਨੀ ਹੈ ਜੀ। ਪਾਂਜੀ ਵੀ ਆਪਾਂ ਜਾਵਾਂਗੇ ਜੀ। ਤੇ ਪਹਿਲਾਂ ਆਪਾਂ ਵਾਸਕੋ ਸ਼ਹਿਰ ਦੇਖਾਂਗੇ ਤੇ ਫਿਰ ਉੱਪਰ ਉੱਪਰ ਦੀ ਸਿੱਧਾ ਚੱਲ ਜਾਂਗੇ ਜੀ ਆਪਾਂ ਪਾਂਜੀ। ਪਾਂਜੀ ਤੋਂ ਫਿਰ ਆਪਾਂ ਅੱਗੇ ਦਾ ਜਿਹੜਾ ਰੂਟ ਮੈਪ ਹੋਇਆ, ਉਹ ਆਪਣਾ ਹੋਊਗਾ ਨੰਦੇੜ ਸਾਹਿਬ ਦਾ ਜੀ, ਹਜੂਰ ਸਾਹਿਬ ਦਾ, ਤੇ ਉੱਧਰ ਚੱਲਾਂਗੇ। ਪਹੁੰਚ ਗਏ ਹਾਂ ਜੀ ਆਪਾਂ ਵਾਸਕੋ ਸ਼ਹਿਰ ਦੇ ਵਿੱਚ। ਇਸ ਵਾਸਕੋ ਸ਼ਹਿਰ ਦਾ ਜਿਹੜਾ ਪੂਰਾ ਨਾਮ ਹੈਗਾ ਜੀ, ਉਹ ਹੈਗਾ ਵਾਸਕੋ ਦਾ ਗਾਮਾ। ਇਹ ਪੂਰਾ ਇਸ ਸ਼ਹਿਰ ਦਾ ਨਾਮ ਆ ਤੇ ਅੱਜ ਕੱਲ੍ਹ ਇਸ ਸਿਟੀ ਨੂੰ ਵਾਸਕੋ ਸਿਟੀ ਵੀ ਕਹਿ ਦਿੰਦੇ ਆ। ਤੇ ਇਹ ਦੱਖਣੀ Goa ਏਰੀਆ ਦੇ ਵਿੱਚ ਪੈ ਜਾਂਦੀ ਆ। ਪਿੱਛੇ ਆਪਾਂ ਸਾਊਥ Goa ਦੇ ਵਿੱਚ ਸੀਗੇ ਤੇ ਹੁਣ ਜਿਹੜਾ ਏਰੀਆ ਸ਼ੁਰੂ ਹੋ ਗਿਆ, ਉਹ ਦੱਖਣੀ ਏਰੀਆ ਸ਼ੁਰੂ ਹੋ ਗਿਆ Goa ਦਾ ਜੀ। ਤੇ ਇਸ ਸ਼ਹਿਰ ਨੂੰ Goa ਦੇ ਵਿੱਚੋਂ ਸਭ ਤੋਂ ਭੀੜ ਭਾੜ ਵਾਲਾ ਏਰੀਆ ਤੇ ਸਭ ਤੋਂ ਵੱਡੇ ਸ਼ਹਿਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈਗਾ ਵਾਸਕੋ ਸਿਟੀ ਨੂੰ। ਤੇ ਇਹ ਸਮੁੰਦਰੀ ਯਾਤਰੀ ਵਾਸਕੋ ਡੀ ਗਾਮਾ ਦੇ ਨਾਮ ਤੇ ਇਹਨਾਂ ਦਾ ਜਿਹੜਾ ਨਾਮ ਰੱਖਿਆ ਗਿਆ ਸੀਗਾ ਇਸ ਸ਼ਹਿਰ ਦਾ। ਤੇ ਉਹ ਭਾਰਤ ਦੇ ਵਿੱਚ 1498 ਈਸਵੀ ਦੇ ਵਿੱਚ ਸਭ ਤੋਂ ਪਹਿਲਾਂ ਇੱਥੇ ਆਏ ਸੀਗੇ ਵਾਸਕੋ ਡੀ ਗਾਮਾ, ਜਿਹੜੇ ਵੱਡੀਆਂ ਵੱਡੀਆਂ ਖੋਜਾਂ ਕਰਦੇ ਆ ਤੇ ਸਮੁੰਦਰੀ ਰਾਹਾਂ ਦੀਆਂ ਜਿਹੜੀਆਂ ਖੋਜਾਂ ਕਰਦੇ ਸੀਗੇ, ਉਹ ਇੱਥੇ ਆਏ ਸੀਗੇ ਤੇ ਉਹਨਾਂ ਦੇ ਨਾਮ ਤੋਂ ਜਿਹੜਾ ਇਸ ਸ਼ਹਿਰ ਦਾ ਨਾਮ ਰੱਖਿਆ ਗਿਆ। ਤੇ ਪੁਰਤਗਾਲੀ ਇੱਥੇ ਸੀਗੇ ਤੇ 1510 ਦੇ ਤੱਕ ਉਹਨਾਂ ਨੇ ਰਾਜ ਕੀਤਾ ਸੀਗਾ ਇੱਥੇ। ਤੇ ਉਦੋਂ ਤੋਂ ਜਿਹੜਾ ਇਸ ਇਲਾਕੇ ਨੂੰ ਆਪਦਾ ਸਭ ਤੋਂ ਵੱਡਾ ਬੰਦਰਗਾਹ ਬਣਾਇਆ ਸੀਗਾ ਤੇ ਸਭ ਤੋਂ ਵੱਡਾ ਜਿਹੜਾ ਵਪਾਰਕ ਕੇਂਦਰ ਬਣਾਇਆ ਸੀਗਾ ਮਸਾਲਿਆਂ ਦਾ, ਤੇ ਯੂਰਪ ਨਾਲ ਵਪਾਰ ਚੱਲਦਾ ਹੁੰਦਾ ਸੀਗਾ। ਤੇ ਉਸ ਸਮੇਂ ਦੀਆਂ ਪੁਰਤਗਾਲੀ ਇਮਾਰਤਾਂ ਤੇ ਕਈ ਗਿਰਜਾ ਘਰ ਤੇ ਕਈ ਚਰਚਾਂ ਵੀ ਇਸ ਸ਼ਹਿਰ ਦੇ ਵਿੱਚ ਹੈਗੀਆਂ ਤੇ ਉਹ ਵੀ ਆਪਾਂ ਦੇਖਾਂਗੇ। ਤੇ 1961 ਦੇ ਵਿੱਚ ਜਿਹੜਾ ਇਹ ਵਾਸਕੋ ਸ਼ਹਿਰ ਸੀਗਾ ਤੇ ਉਹ ਭਾਰਤ ਦੇ ਵਿੱਚ ਰਲ ਗਿਆ ਸੀਗਾ ਜੀ। ਤੇ ਬਸ ਆਹੀ ਇਸ ਸ਼ਹਿਰ ਦੀ ਜਿਹੜੀ ਗੱਲਬਾਤ ਸੀਗੀ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ ਚੱਲਦੇ ਆਂ ਤੇ ਆਪਾਂ ਭਾਈ ਰਾਹ ਭਟਕ ਗਏ ਆਂ।
ਇੱਥੇ ਪਿੱਛੇ ਇੱਕ ਸੜਕ ਜਿਹੀ ਜਾਂਦੀ ਸੀਗੀ, ਆ ਜਿਹੜੀ ਮੇਨ ਸੜਕ ਜਾਂਦੀ ਆ, ਤੇ ਉੱਥੋਂ ਭਾਈ ਇੱਕ ਪੁਲ ਜਿਹਾ ਚੜ੍ਹਦਾ ਹੈਗਾ ਤੇ ਪੁਲ ਚੜ੍ਹ ਕੇ ਉਹ ਪਿੱਛੇ ਉਤਰ ਆਉਂਦਾ ਹੈਗਾ ਤੇ ਉਹ ਹੈ ਹੀ ਸਿੰਗਲ ਵੇ। ਤੇ ਹੁਣ ਆਪਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਉਹ ਆਪਣੀ ਸਾਈਕਲ ਚੱਕ ਕੇ ਉਧਰ ਚੜ੍ਹਾਈਏ ਕਿਵੇਂ, ਉਧਰ ਕਿਵੇਂ ਕੱਢੀਏ, ਵੀ ਥੱਲੇ ਦੀ ਆਪਣੇ ਦੋਸਤ ਮਿੱਤਰ ਗਏ ਹੋਏ ਆ। ਤੇ ਫਸ ਗਏ ਜੀ ਕਸੂਤੇ ਅੱਜ, ਇੱਕ ਉੱਤੋਂ ਗਰਮੀ ਬਹੁਤ ਆ, ਮੂੰਹ ਦਾ ਵੀ ਜਿਹੜਾ ਹਾਲ ਵਿਗੜਿਆ ਪਿਆ ਹੈਗਾ। ਤੇ ਚਲੋ ਕੋਈ ਗੱਲ ਨਹੀਂ, ਚੱਲਦੇ ਆ ਇੱਧਰਲੇ ਪਾਸੇ, ਦੇਖਦੇ ਆ ਕੋਈ ਕੱਟ ਕੁੱਟ ਹੋਵੇ, ਕੱਟ ਰਾਹੀਂ ਜਾਣਾ ਪਊਗਾ, ਰੋਂਗ ਸਾਈਡ ਤਾਂ ਆਪਾਂ ਕਿਉਂ ਲੈ ਕੇ ਜਾਣਾ। ਸਾਈਕਲ ਆਪਾਂ ਇੱਧਰ ਲਾਤੇ ਜੀ ਪਾਰਕਿੰਗ ਦੇ ਵਿੱਚ, ਇਹ ਸਾਹਮਣੇ ਪਾਰਕਿੰਗ ਬਣੀ ਹੋਈ ਆ। ਤੇ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ। ਇਹ ਵਾਲਾ ਗੁਰਦੁਆਰਾ ਸਾਹਿਬ ਹੈ ਜੀ। ਤੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ ਜੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ। ਥੱਲੇ ਲਿਖਿਆ ਹੋਇਆ ਮੰਗਲੌਰ ਹਿੱਲ ਵਾਸਕੋ ਦਾ ਗਾਮਾ। ਤੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਦਰਸ਼ਨ ਕਰਦੇ ਹਾਂ ਤੇ ਨਾਲ ਤੁਹਾਨੂੰ ਵੀ ਕਰਾਵਾਂਗੇ। ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪਾਂ ਸਾਰੀ ਸੰਗਤਾਂ ਨੇ ਕਰ ਲਿਆ ਜੀ, ਤੇ ਤੁਸੀਂ ਵੀ ਕਰ ਲਿਆ, ਆਪਾਂ ਵੀ ਕਰ ਲਿਆ। ਆਪਣੀ ਤਾਂ ਸਕੀਮ ਅੱਜ ਸੀਗੀ ਵੀ ਭਾਈ ਗੁਰਦੁਆਰਾ ਸਾਹਿਬ ਦੇ ਵਿੱਚ ਰੁਕ ਜਾਂਗੇ ਨਾ, ਜਿਹੜੀਆਂ ਆਸੇ-ਪਾਸੇ ਦਾ ਕੁਝ ਵਾਸਕੋ ਸ਼ਹਿਰ ਦੇ ਵਿੱਚ ਦੇਖਣ ਵਾਲਾ ਹੋਇਆ ਤਾਂ ਆਪਾਂ ਉਹ ਦੇਖ ਆਵਾਂਗੇ। ਸਾਈਕਲ ਆਪਾਂ ਗੁਰਦੁਆਰਾ ਸਾਹਿਬ ਲਾ ਦਾਂਗੇ ਤੇ ਰਾਤ ਵੀ ਜਿਹੜੀ ਆਪਣੀ ਅੱਜ ਇੱਥੇ ਹੀ ਕੱਟ ਲਾਂਗੇ। ਬਾਬਾ ਜੀ ਨਾਲ ਗੱਲਬਾਤ ਕੀਤੀ ਸੀਗੀ, ਬਾਬਾ ਜੀ ਕਹਿੰਦੇ ਭਾਈ ਇੱਥੇ ਰਹਿਣ ਲਈ ਜਗ੍ਹਾ ਨਹੀਂ ਹੈਗੀ। ਚਲੋ ਫਿਰ ਇੱਕ ਅੱਗੇ ਗੁਰਦੁਆਰਾ ਸਾਹਿਬ ਹੈਗਾ ਜੀ, ਉੱਥੇ ਦੇਖਦੇ ਆ ਉੱਥੇ ਪਹੁੰਚ ਜਾਂਗੇ ਕਿ ਨਾ ਜੀ। ਟਾਈਮ ਵੀ ਵਾਹਵਾ ਹੋ ਗਿਆ ਗਾ। ਇੱਥੋਂ 33 ਜਾਂ ਪਤਾ ਨਹੀਂ 34 ਕਿਲੋਮੀਟਰ ਹੈ ਜੀ, ਤੇ ਉਹ ਪਣਜੀ ਦੇ ਵਿੱਚ ਹੀ ਆਊ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਨੂੰ ਇੱਧਰ ਹੀ ਘੁੰਮ ਘੁਮਾ ਕੇ ਗੁਰਦੁਆਰਾ ਸਾਹਿਬ ਪਣਜੀ ਜਾਣਾ ਪਊਗਾ ਜੀ। ਤੇ ਦੇਖਦੇ ਆ, ਕਹਿੰਦੇ 8 ਵਜੇ ਉਸ ਗੁਰਦੁਆਰਾ ਸਾਹਿਬ ਜੀ ਦਾ ਗੇਟ ਬੰਦ ਹੋ ਜਾਂਦਾ ਹੈਗਾ। ਤੇ ਦੇਖਦੇ ਆ ਪਹੁੰਚਦੇ ਆ ਕਿ ਨਹੀਂ, ਤੇ ਨਹੀਂ ਤਾਂ ਫਿਰ ਰਾਹ ਦੇ ਵਿੱਚ ਕਿਸੇ ਪਾਸੇ ਕੋਈ ਜਗ੍ਹਾ ਆਈ ਤੇ ਫਿਰ ਉੱਥੇ ਵੀ ਟੈਂਟ ਲਾ ਲਾਂਗੇ ਆਪਾਂ। ਹੋਰ ਕੀ ਹਾਲ ਆ। ਨਿਕਲ ਪਏ ਜੀ ਆਪਾਂ ਸ਼ਹਿਰ ਤੋਂ ਤੇ ਟਾਈਮ ਜਿਹੜੇ 5 ਵੱਜ ਗਏ ਆ। ਤੇ ਹੁਣ ਆਪਾਂ 30 ਕਿਲੋਮੀਟਰ ਜਾਣਾ ਗਾ ਜੀ। ਤੇ ਜੇ ਇਸ ਸ਼ਹਿਰ ਦੀ ਗੱਲ ਕਰੀਏ ਜੀ, ਤੇ ਸ਼ਹਿਰ ਸੱਚੀ ਇਹ ਭੀੜ ਭੜੱਕੇ ਵਾਲਾ ਸ਼ਹਿਰ ਆ ਤੇ ਜਿਹੜਾ ਕਾਫੀ ਵੱਡਾ ਸ਼ਹਿਰ ਆ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਸੀਗੇ। ਮੇਨ ਤਾਂ ਆਪਾਂ ਇੱਥੇ ਗੁਰਦੁਆਰਾ ਸਾਹਿਬ ਲਈ ਆਏ ਸੀਗੇ ਹਨਾ ਜੀ, ਵੀ ਗੁਰਦੁਆਰਾ ਸਾਹਿਬ ਹੈਗਾ, ਦਰਸ਼ਨ ਕਰਾਂਗੇ ਤੇ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਕਰਾਵਾਂਗੇ ਹਨਾ। ਤੇ ਦਰਸ਼ਨ ਆਪਾਂ ਵੀ ਕਰ ਲਿਆ, ਤੁਸੀਂ ਵੀ ਸਾਰੀਆਂ ਸੰਗਤਾਂ ਨੇ ਦਰਸ਼ਨ ਕਰ ਲਿਆ ਗੁਰਦੁਆਰਾ ਸਾਹਿਬ ਦੇ।
ਤੇ ਗੱਲ ਜਦੋਂ ਰਹਿਣ ਸਹਿਣ ਦੀ ਆਈ ਬਈ, ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਅਜੇ ਪੈਰ ਹੀ ਰੱਖਣ ਲੱਗੇ ਸੀਗੇ ਤੇ ਜਿਹੜੇ ਉੱਥੋਂ ਦੇ ਗ੍ਰੰਥੀ ਬਾਬਾ ਜੀ ਸੀਗੇ, ਤੇ ਉਹਨਾਂ ਨੇ ਭਾਈ ਆਪਾਂ ਨੂੰ ਪਹਿਲਾਂ ਹੀ ਕਹਿਤਾ ਸੀ, ਕਹਿੰਦੇ ਇੱਥੇ ਰਹਿਣ ਲਈ ਜਿਹੜੀ ਜਗ੍ਹਾ ਹੀ ਨਹੀਂ ਹੈਗੀ। ਵੀ ਬਾਬਾ ਜੀ, ਅਸੀਂ ਤਾਂ ਗੱਲ ਹੀ ਨਹੀਂ ਕਹੀ ਰਹਿਣ ਵਾਸਤੇ, ਅਸੀਂ ਤਾਂ ਕੋਈ ਰਹਿਣ ਦਾ ਨਾਮ ਹੀ ਨਹੀਂ ਲਿਆ, ਤੁਸੀਂ ਪਹਿਲਾਂ ਹੀ ਕਹੀ ਜਾਂਦੇ ਹੋ ਜੀ। ਤੇ ਬਾਕੀ ਜਿਹੜਾ ਆਪਾਂ ਨੂੰ ਬਾਬਾ ਜੀ ਦਾ ਪੰਜਾਬੀਆਂ ਦੇ ਨਾਲ ਵਿਵਹਾਰ ਲੱਗਿਆ ਵੀ ਭਾਈ ਠੀਕ ਜਿਹਾ ਨਹੀਂ ਲੱਗਿਆ। ਬਾਬਾ ਜੀ ਅੰਮ੍ਰਿਤਸਰ ਤੋਂ ਸੀਗੇ ਜੀ। ਤੇ ਚਲੋ ਕੋਈ ਗੱਲ ਨਹੀਂ ਜੀ, ਜਿੱਦਾਂ ਜਿਹਦਾ ਮਾਈਂਡ ਸੈੱਟ ਹੁੰਦਾ ਹਨਾ। ਤੇ ਹੁਣ ਆਪਾਂ ਪੰਜੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਗਾ ਜੀ, ਜਿਹੜਾ ਇੱਥੋਂ 30 ਕਿਲੋਮੀਟਰ ਆ। ਤੇ ਹੁਣ 30 ਕਿਲੋਮੀਟਰ ਆਪਾਂ ਹੋਰ ਜਾਣਾ ਗਾ। ਇਸ ਸ਼ਹਿਰ ਦੇ ਵਿੱਚ ਦੇਖਣ ਵਾਲੀਆਂ ਦੋ ਤਿੰਨ ਬੀਚਾਂ ਜਿਹੀਆਂ ਸੀਗੀਆਂ ਜੀ, ਤੇ ਬਾਕੀ ਚਰਚਾਂ ਸੀਗੀਆਂ, ਤੇ ਜਿਹੜੇ ਪੁਰਾਣੇ ਜਿਹੜੇ ਘਰ ਹੁੰਦੇ ਸੀ ਪੁਰਤਗਾਲੀਆਂ ਦੇ, ਉਹ ਸੀਗੇ ਜੀ, ਦੇਖਣ ਯੋਗ ਸੀਗੇ। ਤੇ ਪਰ ਭਾਈ ਆਪਣਾ ਚਿੱਤ ਜਿਹਾ ਹੀ ਨਹੀਂ ਕੀਤਾ ਇੱਥੇ ਹੁਣ ਵੀਡੀਓ ਬਣਾਉਣ ਦਾ, ਜਦੋਂ ਬਾਬਾ ਜੀ ਨੇ ਆਪਾਂ ਨੂੰ ਮੋੜਤਾ। ਤੇ ਫਿਰ ਹੁਣ ਆਪਾਂ ਨੂੰ 15 ਕਿਲੋਮੀਟਰ ਉਸੇ ਹੀ ਪਿੱਛੇ ਰੋਡ ਤੇ ਜਾਣਾ ਪੈਣਾ ਗਾ, ਜਿੱਥੇ ਰੋਡ ਤੋਂ ਆਪਾਂ ਆਏ ਸੀਗੇ। ਤੇ 15 ਕਿਲੋਮੀਟਰ ਜਾ ਕੇ ਫਿਰ ਇੱਕ ਪਾਸੇ ਰੋਡ ਪਾਟੂਗੀ ਉਹ ਪੰਜੀ ਜਾਣ ਵਾਸਤੇ। ਤੇ ਆਪਾਂ ਹੁਣ ਪੰਜੀ ਜਾਣ ਵਾਸਤੇ ਜੀ ਉਸੇ ਰੋਡ ਤੇ ਚੜ੍ਹਨਾ ਪਊ ਆਪਾਂ ਨੂੰ ਹੁਣ। ਆ ਸਾਹਮਣੇ ਬੋਰਡ ਲੱਗਿਆ ਆ ਗਿਆ ਜੀ ਪੰਜੀ ਦਾ। ਪੰਜੀ ਇੱਥੋਂ 21 ਕਿਲੋਮੀਟਰ ਦੂਰ ਰਹਿ ਗਿਆ ਜੀ। ਤੇ ਪਹਿਲਾਂ ਭਾਈ ਆਪਾਂ ਇਹ ਸਿੱਧਾ ਰੋਡ ਚੜ੍ਹ ਗਏ ਸੀਗੇ, ਤੇ ਜਿਹੜਾ ਆਪਾਂ ਪਿੱਛੋਂ ਰੋਡ ਆਏ ਸੀਗੇ, ਆਹੀ ਵਾਲਾ ਰੋਡ ਆਏ ਸੀਗੇ ਜੀ, ਨੈਸ਼ਨਲ ਹਾਈਵੇ 66। ਤੇ ਹੁਣ ਆਪਾਂ ਨੈਸ਼ਨਲ ਹਾਈਵੇ 66 ਤੇ ਚੜ੍ਹ ਗਏ ਹਾਂ ਦੁਬਾਰੇ। ਹਨੇਰਾ ਹੋ ਗਿਆ ਜੀ ਤੇ ਲਾਈਟਾਂ ਵੀ ਜਿਹੜੀਆਂ ਰੋਡ ਵਾਲੀਆਂ ਚੱਲ ਪਈਆਂ ਨੇ। ਤੇ ਸਾਹਮਣੇ ਭਾਈ ਇੱਕ ਪੁਲ ਆਇਆ ਆਪਣੇ ਸਾਹਮਣੇ ਤੇ ਬੜਾ ਸੋਹਣਾ ਪੁਲ ਆ, ਨਵਾਂ ਹੀ ਬਣਿਆ ਗਾ, ਹਜੇ ਬਣੀ ਵੀ ਜਾਂਦਾ ਗਾ ਜੀ। ਤੇ ਬਹੁਤ ਸੋਹਣਾ ਲੱਗਦਾ ਗਾ ਜੀ ਪੁਲ। ਤੇ ਆਸੇ-ਪਾਸੇ ਦਾ ਇੱਧਰ ਸਮੁੰਦਰ ਆ ਜੀ। ਇਹੋ ਜਿਹਾ ਪੁਲ ਆਪਾਂ ਇੱਕ ਕਲਕੱਤੇ ਵੀ ਦੇਖਿਆ ਸੀਗਾ ਤੇ ਇੱਕ ਪੁਲ ਦੇਖਿਆ ਸੀਗਾ ਜੀ ਉੱਥੇ ਜਦੋਂ ਆਪਾਂ ਉੱਧਰ ਗਏ ਸੀਗੇ ਧਨੁਸ਼ਕੋਡੀ ਵੱਲ ਨੂੰ, ਉੱਥੇ ਵੀ ਇੱਕ ਪੁਲ ਸੀਗਾ ਜਿਹਦੇ ਥੱਲੋਂ ਸਮੁੰਦਰੀ ਜਹਾਜ਼ ਲੰਘਦੇ ਸੀ ਤੇ ਉਹ ਖੁੱਲ੍ਹਦਾ ਹੁੰਦਾ ਸੀਗਾ। ਇਹ ਤਾਂ ਖਾਸਾ ਹੀ ਵੱਡਾ ਪੁਲ ਆ ਜੀ।
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ ਜੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ Betim Goa। ਤੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਸਾਈਕਲ ਆਪਾਂ ਪਹਿਲਾਂ ਹੀ ਅੰਦਰ ਲਾਤੇ ਜੀ ਗੁਰਦੁਆਰਾ ਸਾਹਿਬ ਦੇ। ਤੇ ਸਭ ਤੋਂ ਪਹਿਲਾਂ ਦਰਸ਼ਨ ਕਰਦੇ ਹਾਂ ਜੀ, ਤੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਵੀ ਕਰਾਉਣੇ ਆ।
ਨਾਨਕ
ਕਰੀ ਕਿਰਪਾ
ਕਿਰਪਾਲੇ,
ਕਰੀ ਕਿਰਪਾ
ਕਿਰਪਾਲੇ। ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ
ਬਚਨ ਬਸੈ ਜੀ ਨਾਲੇ, ਗੁਰ ਕਾ
ਬਚਨ ਬਸੈ ਜੀ ਨਾਲੇ,
ਬਚਨ ਬਸੈ
ਜੀ ਨਾਲੇ, ਬਚਨ ਬਸੈ ਜੀ ਨਾਲੇ।
ਗੁਰ ਕਾ
ਬਚਨ ਬਸੈ
ਜੀ ਨਾਲੇ, ਗੁਰ ਕਾ
ਬਚਨ ਬਸੈ ਜੀ ਨਾਲੇ।
ਜਲ ਨਹੀਂ ਡੂਬੈ,
ਰਸ ਕਰ ਨਹੀਂ ਲੇਵੈ।
ਸਤਿ ਸ਼੍ਰੀ ਅਕਾਲ ਜੀ। ਇਹ ਸਤਿ ਸ਼੍ਰੀ ਅਕਾਲ ਸਵੇਰ ਵਾਲੀ ਹੈ ਜੀ, ਕਿਉਂਕਿ ਆਪਾਂ ਸਵੇਰ ਦੇ ਵਿੱਚ ਸਤਿ ਸ਼੍ਰੀ ਅਕਾਲ ਅੱਜ ਬੁਲਾਈ ਨਹੀਂ ਹੈਗੀ ਸਾਰਿਆਂ ਨੂੰ। ਤੇ ਬਿੱਟੂ ਬਾਈ ਜੀ ਹੁਣਾਂ ਦੀ ਸਤਿ ਸ਼੍ਰੀ ਅਕਾਲ ਤੁਸੀਂ ਪ੍ਰਵਾਨ ਕਰ ਲਈ ਹੈ ਜੀ, ਤੇ ਆਪਣੀ ਵਾਲੀ ਹੁਣ ਕਰ ਲਓ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਤੇ ਸਮਾਪਤੀ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਬਾਈ, ਆਪਾਂ Goa ਸਟੇਟ ਦੇ ਵਿੱਚ ਹੀ ਆ ਨਾ ਆਪਾਂ, ਤੇ ਜਿਹੜਾ ਆਪਾਂ ਅੱਜ ਪਣਜੀ ਸ਼ਹਿਰ ਦੇ ਵਿੱਚ ਆਏ ਆ, ਇਹ Goa ਦੀ ਰਾਜਧਾਨੀ ਆ, ਤੇ ਜਿਹਦੇ ਵਿੱਚ ਕਾਫੀ ਕੁਝ ਦੇਖਣ ਵਾਲਾ ਹੈਗਾ, ਤੇ ਉਹ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦਿਖਾਵਾਂਗੇ ਵੀ ਜਿਹੜਾ ਵੀ ਕੁਝ ਇੱਥੇ ਦੇਖਣ ਵਾਲਾ ਹੋਇਆ ਹਨਾ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਤੁਹਾਡਾ ਵੀ ਬਹੁਤ ਧੰਨਵਾਦ, ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਆ ਜੀ। ਤੇ ਇੱਦਾਂ ਹੀ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਸਫ਼ਰ ਤੇ ਨਵੇਂ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।